ਇੰਡੀਆ ਪਾਕਿਸਤਾਨ ਮੈਚ ਦੇ ਦੌਰਾਨ ਪਾਕਿਸਤਾਨੀ ਖਿਡਾਰੀ ਹੈਰਿਸ ਰੌਫ ਨੇ ਭਾਰਤੀ ਜਨਤਾ ਨੂੰ ਟਿੱਚਰ ਕੀਤੀ। ਉਸਨੇ ਡਿੱਗਦੇ ਹੋਏ ਜਹਾਜ਼ ਦਾ ਇਸ਼ਾਰਾ ਹੱਥ ਨਾਲ ਕੀਤਾ ਤੇ ਭਾਰਤ ਪਾਕਿਸਤਾਨ ਵਿਚਾਲੇ ਹੋਈ ਜੰਗ ਨੂੰ ਲੈ ਕੇ ਟਿੱਚਰ ਇਸ ਤਸਵੀਰ ਨੂੰ ਮੰਨਿਆ ਜਾ ਰਿਹਾ। ਦੇਖੋ ਕਿਵੇਂ ਹੈਰਿਸ ਰੌਫ ਨੇ 6-0 ਦਾ ਵੀ ਇਸ਼ਾਰਾ ਕੀਤਾ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਪਾਕਿਸਤਾਨ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਨੇ 6 ਭਾਰਤੀ ਰਫੇਲ ਜਹਾਜ਼ ਡੇਗੇ ਨੇ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਟਸਲ ਹੋਈ ਸੀ। ਤੇ ਹੁਣ ਇਹ ਇਸ਼ਾਰਾ ਜੋ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਹੈਰਿਸ ਰੌਫ ਭਾਰਤੀ ਜਨਤਾ ਜਿਹੜੀ ਆਡੀਅੰਸ ਜਿਹੜੀ ਆ ਸਟੈਂਡਸ ਦੇ ਵਿੱਚ ਬੈਠੀ ਸੀ, ਉਹਨਾਂ ਵੱਲ ਮੂੰਹ ਕਰਦਾ ਹੈ ਤੇ ਉੱਡਦੇ ਹੋਏ ਜਹਾਜ਼ ਦਿਖਾ ਕੇ ਫਿਰ ਉਹਨਾਂ ਨੂੰ ਡੇਗ ਦਿੰਦਾ ਹੈ। ਡਿੱਗਦੇ ਹੋਏ ਜਹਾਜ਼ਾਂ ਦਾ ਇਸ਼ਾਰਾ ਕਰਕੇ 6-0 ਦਾ ਵੀ ਇਸ਼ਾਰਾ ਕਰਦਾ ਹੈ। ਇਸ ਨੂੰ ਸਿੱਧੀ ਸਿੱਧੀ ਟਿੱਚਰ ਮੰਨਿਆ ਜਾ ਰਿਹਾ ਤੇ ਲੋਕ ਸਵਾਲ ਕਰ ਰਹੇ ਨੇ ਕਿ ਜੇਕਰ ਹੁਣ ਉਹਨੇ ਟਿੱਚਰ ਕਰ ਦਿੱਤੀ ਤਾਂ BCCI ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁੱਤਰ ਦੱਸੇ ਕਿ ਉਹਨਾਂ ਨੇ ਮੈਚ ਕਿਉਂ ਕਰਵਾਇਆ ਸੀ, ਕਿਉਂਕਿ ICC ਦਾ ਚੇਅਰਪਰਸਨ ਵੀ ਅਮਿਤ ਸ਼ਾਹ ਦਾ ਪੁੱਤਰ ਜੇ ਸ਼ਾਹ ਹੈ।